ਦੇ ਬਾਬਿਆਂ ਨੂੰ ਸੇਵਾ, ਬਾਬੇ ਤੈਨੂੰ ਦੇਣ ਮੇਵਾ।
ਓਏ, ਇਹ ਤੇ ਆਪਣਾ ਯਾਰ ਨਹੀਂ ਜਿਹੜਾ ਆਪਣੇ ਨਾਲ ਪੜਦਾ ਰਿਹਾ?
ਇਹ ਬਾਬਾ ਕਦੋਂ ਤੋਂ ਬਣ ਗਿਆ ਵਾ?
ਵੀਰੇ, ਬਾਬਾ ਬਣਨਾ ਕਿਹੜੀ ਔਖੀ ਗੱਲ ਆ? ਤੁਸੀਂ ਮਨ 'ਚ ਵਿਚਾਰ ਬਣਾਓ ਬਾਬੇ ਤੇ ਤੁਸੀਂ ਆਪੇ ਬਣ ਜਾਣਾ ਆ।
ਕਿਹੜੀ ਗੱਲਾਂ ਤੇ ਲੋਕਾਂ ਨੇ ਤੇਰਾ ਯਕੀਨ ਕਰ ਲਿਆ, ਸਾਨੂੰ ਦੱਸ ਯਾਰ।
ਵੀਰੇ, ਬਾਬਾ ਬਣਨ ਵਾਸਤੇ ਚਾਰ ਪੰਜ ਲਾਈਨਾਂ ਤੇ ਰਟਣੀਆਂ ਪੈਂਦੀਆਂ। ਤੂੰ ਸਭ ਦਾ ਕਰਦਾ, ਤੇਰਾ ਕੋਈ ਨਹੀਂ ਕਰਦਾ। ਮਿਹਨਤ ਕਰਦਾ, ਫਲ ਨਹੀਂ ਮਿਲਦਾ, ਪੈਸਾ ਤੇਰੀ ਜੇਬ 'ਚ ਨਹੀਂ ਟਿਕਦਾ, ਘਰ ਦੇ ਤੇਰੇ ਨਾਲ ਗੁੱਸੇ 'ਚ ਰਹਿੰਦੇ ਆ ਤੇ ਮਨ ਤੇਰਾ ਚਿੜਚਿੜਾ ਜਿਹਾ ਰਹਿੰਦਾ ਆ, ਤੇ ਬਾਬਿਆਂ ਨੂੰ ਮੱਥੇ ਟੇਕ ਕੇ ਤੇਰੀਆਂ ਰਿੱਧੀਆਂ ਸਿੱਧੀਆਂ ਪੈਣਗੀਆਂ ਕਾਕਾ। ਇੰਨਾ ਕੁ ਕਹਿਣਾ ਹੈ, ਅਗਲਾ ਆਪੇ ਹੀ ਮਗਰ ਲੱਗ ਜਾਂਦਾ ਹੈ।
ਇਹ ਵੀਰ ਬੜਾ ਸੌਖਾ ਯਾਰ ਹੈ ਬਾਬਾ ਬਣਨਾ, ਅਸੀਂ ਵੀ ਬਣ ਗਏ ਬਾਬਾ।
ਉਹ ਹੈਲੋ ਵੀਰੇ, ਆ ਡਾਂਗ ਮੈਂ ਹੱਥ 'ਚ ਐਵੇਂ ਨਹੀਂ ਫੜੀ ਫਿਰਦਾ ਮਾਮਾ, ਕੁੱਤੇ ਬੜੇ ਪੈਂਦੇ ਗਲੀ 'ਚ, ਤਿੰਨ ਤੇ ਮੈਂ ਲੱਤ ਹੀ ਵਢਾ ਲਈ ਆਪਣੀ। ਤੁਸੀਂ ਬਾਬਾ ਬਣਨਾ ਇੱਥੇ, ਚੁੱਪ ਕਰਕੇ ਨਾ ਆਪਣਾ ਆਪਣਾ ਤੁਸੀਂ ਸਕੋਪ ਹੋਰ ਕੋਈ ਲੱਭੋ, ਮੇਰੀ ਰੋਟੀ 'ਚ ਲੱਤ ਮਾਰਨ ਲੱਗੇ ਜੇ। ਵੱਡੇ ਵੀਰ, ਦੋ ਮਿੰਟ ਲੱਗਣੇ, ਹੁਣ ਮੈਂ ਲੀੜੇ ਲਾਇਆ, ਨਹਾ ਲੈਂਦੇ ਵੇਲਾ।
ਉਹ ਭਰਾਵਾ, ਗੱਲ ਤੇ ਮੇਰੀ ਹੋਈ ਆ, ਸ਼ਗਨਾਂ ਵਾਲੇ ਦਿਨ ਕਲੇਸ਼ ਨਾ ਪਾ।
ਉਹ ਮੈਂ ਕਹਿੰਦਾ ਵੱਡੇ ਵੀਰ ਦੀ ਫੇਰ ਵਾਰੀ ਆ ਜਾਊਗੀ ਯਾਰ, ਮੈਨੂੰ ਕਰ ਲੈਂਦੇ ਸਗਨ ਵਿਹਾਰ ਮੇਰਾ ਵੀਰ।
ਉਹ ਵਿਚੋਲਾ ਆ ਗਿਆ ਜੀ, ਵਿਚੋਲਾ ਸਾਹਿਬ ਦੱਸੋ ਇਹਨੂੰ।
ਉਹ ਭਰਾਵਾ, ਮੈਂ ਤੇ ਵਿਚੋਲਾ ਬਣ ਕੇ ਗਲਤੀ ਕੀਤੀ। ਮੈਂ ਭਰਾਵਾ ਤੇਰੇ ਵੱਡੇ ਵੀਰ ਦੀ ਫੋਟੋ ਵਿਖਾਈ ਸੀ, ਤੇਰੀ ਨਹੀਂ ਭਾਈ, ਤੂੰ ਕਾਹਤੋਂ ਨਹਾਈ ਜਾਂਦਾ?
ਓ ਯਾਰ, ਵੱਡੇ ਵੀਰ ਤਾਂ ਬਾਅਦ ਚ ਹੋ ਜਾਊਗਾ, ਪਹਿਲੇ ਮੇਰਾ ਵਿਆਹ ਕਰੋ ਯਾਰ। ਕੀ ਕਰਨ ਦੇ ਜੇ? ਮੈਂ ਨਹਾਉਣ ਲੱਗਾ ਹਾਂ। ਜਿਹੜੀ ਚੱਪੀਆਂ ਚੁੱਪੀਆਂ ਤੜਾਉਣੀਆਂ ਮੇਰੇ ਕੋਲ ਤੜਾਓ, ਨਹੀਂ ਤੇ ਮੈਂ ਤੁਹਾਡੀਆਂ ਚੱਪੀਆਂ ਤੋੜ ਦੇਣੀਆਂ ਜੇ। ਬਸ ਹੁਣ ਲੀੜੇ ਲੱਥ ਕੇ ਲੱਗਾ ਨਹਾਉਣ ਮੈਂ।
ਤੇਰੇ ਚੱਪਣੇ ਤੇ ਮੈਂ ਬਾਅਦ ਚ ਤੋੜਨੀ ਆ, ਪਹਿਲਾਂ ਹੱਡੀਆਂ ਤੋੜਨੀਆਂ ਆ ਵਿਚੋਲੇ ਤੇ, ਪਹਿਲਾਂ ਹੱਡੀਆਂ ਤੋੜਾਂ ਮੈਂ। ਤੂੰ ਰਿਸ਼ਤਾ ਗਲਤ ਕਰਾਉਣਾ ਵਾ।
ਦੋ ਕੁੜੀਆਂ ਲੱਭ ਦਿੰਦਾ ਹੈ, ਮੇਰੇ ਲੀੜੇ ਲਾਏ ਤਾਂ ਵੀ ਮੁੱਲ ਪਾਇਆ ਤੂੰ। ਮੈਂ ਚੱਲਿਆ ਜੇ ਬਰਾਤ ਲੈ ਕੇ, ਮੈਂ ਚੱਲਿਆ ਬਰਾਤ ਲੈ ਕੇ। ਮੇਰੀ ਗੱਲ ਸੁਣੋ, ਇੱਥੇ ਮੈਂ ਕਿਸੇ ਦਾ ਨਹੀਂ ਫਿਰ ਵਿਆਹ ਹੋਣ ਦੇਣਾ, ਮੈਂ ਤੈਨੂੰ ਦੱਸਦਾ ਈ।
ਹੈਲੋ।
ਹਾਂਜੀ, ਕੈਨੇਡਾ ਲਈ ਵੀਰ ਆ ਇੰਡੀਆ ਚਾਰ ਹਜ਼ਾਰ ਰੁਪਇਆ ਭੇਜੀ ਸਾਨੂੰ।
ਕਿੱਥੋਂ ਚਾਰ ਹਜ਼ਾਰ ਰੁਪਇਆ ਭੇਜਦਾ? ਕੀ ਹੋਇਆ? ਕਾਹਤੋਂ ਚਾਹੀਦਾ ਆ? ਇੱਥੇ ਮੈਂ ਦੋ ਨੰਬਰ ਤੇ ਕੈਨੇਡਾ 'ਚ ਬੈਠਾ ਕੰਮ ਡਿਆ ਕਰਨ ਹੈ, ਜਾਂ ਮੈਂ ਦਰਖਤਾਂ ਤੋਂ ਪੈਸੇ ਡਿਆ ਲਾਉਣ? ਚਾਰ ਹਜ਼ਾਰ ਚਾਹੀਦਾ ਆ, ਕਿਹੜੀ ਗੱਲ ਤੋਂ ਚਾਹੀਦਾ ਆ?
ਓ ਯਾਰ, ਜਿਹੜਾ ਆਪਾਂ ਘਰ ਏਸੀ ਨਹੀਂ ਲਵਾਇਆ?
ਆਹੋ।
ਓਏ, ਉਹਦੀ ਗੈਸ ਲੀਕ ਹੋ ਗਈ, ਗੈਸ ਭਰਾਉਣੀ ਹੈ ਵਿੱਚ।
ਤੇ ਗੈਸ ਮੈਂ ਕੱਢੀ ਏ, ਦੱਸ ਲੈ।
ਤੂੰ ਪੈਸੇ ਭੇਜ ਦੇ, ਪੁੱਠਾ ਹੀ ਭੇਜਣਾ ਸਾਨੂੰ।
ਕਿੰਨੇ ਪੈਸੇ ਚਾਹੀਦੇ ਆ?
ਚਾਰ ਪੰਜ ਹਜ਼ਾਰ ਰੁਪਇਆ ਭੇਜ ਦੇ।
ਉਹ ਤੂੰ ਚੁੱਪ ਕਰਕੇ ਨਾ, ਉਹ ਤੂੰ ਬਾਰਾਂ ਤੇਰਾਂ ਸੌ ਦਾ ਪੱਖਾ ਫਰਾਟਾ ਲਾਇਆ ਤੇ ਉਹਦੇ ਥੱਲੇ ਸੌ ਜਾ ਕਰ। ਇੰਨੇ ਪੈਸੇ ਨਹੀਂ ਮੈਂ ਭੇਜਣੇ।
ਐਵੇਂ ਫਰਾਟਾ ਪੱਖਾ ਲਾਈਏ, ਜੋ ਚ ਗੈਸ ਪੈਣੀ ਤੇ ਗੈਸ ਹੀ ਪਵਾਵਾਂਗੇ ਅਸੀਂ। ਗਰਮੀ ਚ ਮਰ ਜੀਏ, ਏਸੀ ਥੱਲੇ ਸੋਈਏ ਨਾ।
ਤੇ ਮੈਂ ਮਰ ਜਾ।
ਤੇ ਤੂੰ ਹੀ ਦੱਸ ਦੇ, ਏਸੀ ਦੇ ਵਿੱਚ ਗੈਸ ਕਿੱਥੋਂ ਭਰੀਏ ਅਸੀਂ?
ਆ ਕੱਲ ਅਜੇ ਤੈਨੂੰ ਸਿਲੰਡਰ ਭਰਨ ਜੋਗੇ ਪੈਸੇ ਦਿੱਤੇ ਆ, ਉਹ ਚੋਂ ਮਾਸਾ ਕੱਢ ਕੇ ਗੈਸ ਭਰ ਲੋ, ਕਿੱਡੀ ਕੁ ਗੱਲ ਆ।
ਉਹ ਭਰਾਵਾ, ਸਿਲੰਡਰ ਵਾਲੀ ਗੈਸ ਨਹੀਂ ਭਰ ਸਕਦੇ, ਸਾਰੇ ਟੱਬਰ ਨੂੰ ਮਾਰਨਾ ਹੀ।
ਤੇ ਇੱਥੇ ਪਿੱਛੇ ਮੈਨੂੰ ਮਾਰ ਦੋ ਤੁਸੀਂ। ਚਾਰ ਪੰਜ ਹਜ਼ਾਰ ਤੋਂ ਥੱਲੇ ਗੱਲ ਤੁਸੀਂ ਕਰਦੇ ਹੀ ਨਹੀਂ ਜੇ ਹੈ। ਕੋਈ ਦੋ ਢਾਈ ਸੌ ਮੰਗਾ ਲਿਆ ਕਰੋ। ਆ ਮੈਂ ਸੌ ਰੁਪਇਆ ਭੇਜ ਦੇਣਾ, ਚੁੱਪ ਕਰਕੇ ਅੱਡੇ ਤੋਂ ਪੱਖੀਆਂ ਫੜ ਲਿਆ ਤੇ ਉਹ ਸਾਰਾ ਟੱਬਰ ਚੱਲੋ। ਚਾਰ ਹਜ਼ਾਰ ਭੇਜ ਦੇ ਇੱਥੇ ਇੱਥੇ ਸਾਰਾ ਚਾਰ ਹਜ਼ਾਰ ਰੁਪਏ ਦਾ ਨਾਂ ਸੁਣ ਕੇ ਮੇਰੇ ਕੋਲ ਮੇਰਾ ਪਜਾਮਾ ਹੀ ਨਹੀਂ ਪੈਣ ਡਿਆ। ਕੱਟ ਫੋਨ।
ਉਹ ਬਾਈ, ਚਿਕਨ ਕਦੋਂ ਕੁ ਤੱਕ ਆਣਾ ਯਾਰ?
ਉਹ ਦੇਖ, ਉਹ ਬਾਈ ਆ ਗਿਆ ਚਿਕਨ ਲੈ ਕੇ।
ਉਹ ਵੀਰ, ਪੂਰਾ ਦੋ ਕਿਲੋ ਲਿਆਇਆ ਸੀ, ਦੋ ਸੌ ਗ੍ਰਾਮ ਵੱਧ ਹੀ ਪਵਾਇਆ ਆ। ਮੇਰਾ ਦੋਸਤ ਲੱਗਾ ਸੀ ਇੱਥੇ ਦੁਕਾਨ ਤੇ। ਇਹਨੂੰ ਕਿੱਥੇ ਸੱਦ ਲਈ? ਸਾਰੇ ਮੌਸਮ ਦਾ ਸੱਤਿਆਨਾਸ਼ ਕਰਤਾ ਈ। ਇਹ ਤੇ ਭੁੱਖਾ ਨੰਗ ਜਿਹਾ ਹੈਗਾ ਆ, ਇਹਨੂੰ ਸੱਦ ਲਈ। ਇਹ ਪੀ ਕੇ ਪਤਾ ਕਿੰਨਾ ਖਰੂਦ ਪਾਉਂਦਾ ਆ। ਕੀ ਐ ਡਿਆ ਕਰਨ? ਇਹਦੀ ਸਾਨੂੰ ਕਾਣੋ ਆ ਕੋਈ? ਇਹ ਜੇ ਇਹਨੇ ਇੱਥੇ ਹੋਣਾ ਆ, ਫਿਰ ਮੈਂ ਵੀਰੇ ਤੈਨੂੰ ਚਿਕਨ ਨੂੰ ਹੱਥ ਵੀ ਨਹੀਂ ਲਾਉਣ ਦੇਣਾ।
ਬਾਰਬੀਕਿਊ ਮੇਰਾ ਵਾ, ਚਿਕਨ ਤੂੰ ਲੈ ਕੇ ਆਇਆ ਵਾ, ਸਿਲੰਡਰ ਇਹ ਲੈ ਕੇ ਆਇਆ ਈ।
ਬਣਾ ਲਓ ਹੁਣ ਚਿਕਨ ਜਿੱਦਾਂ ਬਣਦਾ।
ਆਜੋ, ਆਪਾਂ ਬਹਿ ਕੇ ਗੱਲ ਕਰ ਲੈਨੇ। ਲੈ ਦੱਸ।
ਉਹ ਵੀਰ, ਆ ਜਾ।
ਫੜੋ ਵੀਰ ਜੀ ਨੂੰ। ਵੀਰ ਜੀ।
ਲੈ ਕੇ ਚੱਲ ਗਏ ਸਿਲੰਡਰ ਮਾਮਾ।
ਸਿਲੰਡਰ ਛੱਡ ਜਾਂਦੇ ਆਪ, ਭਾਵੇਂ ਤੁਸੀਂ ਚੱਲ ਜਾਂਦੇ।